ਮੇਰੀ ਸਟੂਡੈਂਟ ਲਾਈਫ ਸੀ ਜਿਹੜੀ ਬਾਹਰ, ਜਦੋਂ ਮੈਂ ਬਾਹਰ ਹੁੰਦਾ ਸੀਗਾ, ਤੇ ਸਟੂਡੈਂਟ ਲਾਈਫ ਦੇ ਵਿੱਚ pizza ਬਹੁਤ ਵੱਡਾ ਰੋਲ ਪਲੇ ਕਰਦਾ। ਮੁਲਕ ਤਾਂ ਛੱਡ ਦਿੰਦੇ ਹੋ, ਪਰ ਕੁਝ ਖਾਣ ਪੀਣ ਵਾਲੀਆਂ ਆਦਤਾਂ ਇਹੋ ਜਿਹੀਆਂ ਤੁਹਾਨੂੰ ਪੈ ਜਾਂਦੀਆਂ ਨੇ ਕਿ ਜਿਹੜੀਆਂ ਫਿਰ ਛੇਤੀ ਛੁੱਟਦੀਆਂ ਨਹੀਂ। ਕੁਛ ਇਹ ਸੀਗਾ ਕਿ ਸਾਡਾ ਭੁਜੰਗੀ ਥੋੜ੍ਹਾ ਕਮਜ਼ੋਰ ਸੀ, ਸੋਚਿਆ ਕਿ ਇਹਨੂੰ ਗਾਰਲਿਕ ਬਟਰ ਬ੍ਰੈਡ ਖਵਾਉਂਦੇ ਹਾਂ, ਉਹ ਮੇਰੀ ਬੜੀ ਫੇਵਰੇਟ ਸੀ। ਤੇ ਡੇਲੀ ਆਪਾਂ ਉਹਨੂੰ ਖਵਾ ਨਹੀਂ ਸਕਦੇ ਸੀ ਵੀ ਡੇਲੀ ਮੈਦਾ ਖਵਾਈਏ ਤੇ ਉਹ ਤਾਂ ਉਹਦੀਆਂ ਆਂਤੜੀਆਂ 'ਚ ਜੰਮਣਾ ਤੇ ਬੱਚਾ ਛੋਟਾ। ਉਸ ਚੀਜ਼ ਨੂੰ ਸੋਚ ਕੇ ਮੈਂ ਸੋਚਿਆ ਕਿ ਇਹਨੂੰ ਫਿਰ ਬਾਹਰ ਦਾ ਨਹੀਂ ਖਵਾਉਣਾ ਮੈਂ। ਤੇ ਅਸੀਂ ਫਿਰ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਆਟੇ ਵਾਲੀਆਂ ਚੀਜ਼ਾਂ ਬਣਾਉਣ ਲੱਗ ਗਏ ਹੈਲਦੀ। ਜਦੋਂ ਆਪਣੇ ਲਈ ਕਰਨ ਲੱਗ ਗਏ, ਫਿਰ ਅਸੀਂ ਸੋਚਿਆ ਕਿ ਹਾਂ ਹੁਣ ਸਾਨੂੰ ਲੋੜ ਆ ਵੀ ਹੋਰਾਂ ਨੂੰ ਵੀ ਆਪਾਂ ਚੰਗੀ ਚੀਜ਼ ਛਕਾਈਏ। ਇਸ ਕਰਕੇ ਆਪਾਂ ਫਿਰ food ਲਾਈਨ ਦੇ ਵਿੱਚ ਐਂਟਰ ਹੋਏ ਤਾਂ ਕਿ ਚੰਗੀ ਚੀਜ਼ ਆਪਾਂ ਇੰਟਰੋਡਿਊਸ ਕਰ ਸਕੀਏ। ਜਦੋਂ ਦੇ ਇੰਟਰਨੈਸ਼ਨਲ ਬ੍ਰਾਂਡਸ ਇੰਡੀਆ ਵਿੱਚ ਆਏ ਆ, ਕੋਈ pizza ਬਾਰਾਂ ਬਾਰਾਂ ਸੌ ਦਾ ਹੀ ਮਿਲਦਾ ਸੀ ਜਾਂ ਛੇ ਸੌ ਦਾ ਮਿਲਦਾ ਸੀ, ਹੁਣ ਪੰਜਾਹ ਪੰਜਾਹ ਰੁਪਏ ਦੇ ਪੀਜ਼ੇ ਮਿਲਦੇ ਆ। ਹੁਣ ਛੇ ਸੌ ਤੇ ਪੰਜਾਹ ਰੁਪਏ ਦੇ ਵਿੱਚ ਜਿਹੜੀ ਕੋਸਟ ਕਟਿੰਗ ਕੀਤੀ ਆ, ਉਹ ਤੁਹਾਨੂੰ ਬਿਨਾਂ ਜਾਅਲੀ ਚੀਜ਼ ਖਵਾਏ ਹੋ ਨਹੀਂ ਸਕਦੀ। ਭੋਜਨ ਜਿਹੜਾ ਨਾ ਮੇਰੇ ਲਈ ਬੜੀ ਪਵਿੱਤਰ ਚੀਜ਼ ਆ। ਜਦੋਂ ਬੰਦਾ ਜਨਮ ਲੈਂਦਾ, ਪਹਿਲੀ ਚੀਜ਼ ਉਹਨੂੰ ਮੂੰਹ 'ਚ ਰਿਜ਼ਕ ਚਾਹੀਦਾ। ਜਾਨਵਰ, ਪੰਛੀ ਦਾ ਬੱਚਾ ਹੋਵੇ, ਕੋਈ ਵੀ ਹੋਵੇ, ਉਹਨੂੰ ਪਹਿਲੋਂ ਜੰਮਦੇ ਸਾਰ ਉਹਦੇ ਮੂੰਹ ਦੇ ਵਿੱਚ ਰਿਜ਼ਕ ਚਾਹੀਦਾ। ਹੁਣ ਜਿਹੜੇ ਵੀ ਕਿਚਨ 'ਚ ਕੰਮ ਕਰਦੇ, ਉਹ ਸਿਰ 'ਚ ਖਾਜ ਕਰਦਾ, ਕੋਈ ਐਂ ਖਾਜ ਕਰਦਾ, ਕੋਈ ਕਿਤੇ ਖਾਜ ਕਰਦਾ, ਮੁੜ ਕੇ ਉਹਨੇ ਹੱਥ ਨਹੀਂ ਧੋਣੇ ਹੈਗੇ। ਅੱਜ ਕੱਲ੍ਹ ਇੱਕ ਇੰਡੀਆ 'ਚ ਵੀ fast food ਚੇਨ ਇਹੋ ਜਿਹੀ ਹੈਗੀ ਆ ਜਿਨ੍ਹਾਂ ਨੇ ਡੋਮੀਨੋਜ਼ pizza ਹੱਟ ਨੂੰ ਪਛਾੜ ਦਿੱਤਾ। ਤੇ ਸਾਡਾ ਇੱਕ ਸਟਾਫ ਦਾ ਵਰਕਰ ਜਦੋਂ ਸਾਡੇ ਕੋਲ ਛੱਡ ਕੇ ਕਿਤੇ ਉੱਥੇ ਉਹਨਾਂ ਦੇ ਲੱਗਾ, ਤੇ ਉਹਦੀ ਡਿਊਟੀ ਸੀ ਆਟਾ ਗੁੰਨਣ ਦੀ। ਉਹਨੇ ਸਾਨੂੰ ਦੱਸਿਆ ਕਿ ਸ਼ਾਮ ਨੂੰ ਸੱਤ ਵਜੇ ਗਣੇਸ਼ ਜੀ ਦੀਆਂ ਸਵਾਰੀਆਂ ਆ ਜਾਂਦੀਆਂ ਤੇ ਫਿਰ ਆਟੇ ਨੂੰ ਭੋਗ ਲਾ ਕੇ ਜਾਂਦੇ। ਉਹ ਚੂਹੇ ਵਾਲੇ ਆਟੇ ਵਾਲੇ ਪੀਜ਼ੇ ਅੱਜ ਕੱਲ੍ਹ ਸਾਰੇ ਖਾ ਰਹੇ ਨੇ। ਅਸੀਂ ਇਹ ਆ ਕਿ ਜਿਹਨੇ ਸਾਫ਼ ਸੁਥਰਾ ਖਾਣਾ, ਆਓ ਭਾਈ ਜੀ ਆਇਆਂ ਨੂੰ, ਹਨਾ। ਵੀ ਸਾਨੂੰ ਐ ਨਹੀਂ ਆ ਕਿ ਨੌ ਵਜੇ ਤੋਂ ਬਾਅਦ ਤਾਂ ਲੁਧਿਆਣਾ ਸ਼ਹਿਰ ਖਾਣਾ ਸ਼ੁਰੂ ਕਰਦਾ, ਤੇ ਅਸੀਂ ਸਾਢੇ ਨੌ ਵਜੇ ਬੰਦ ਕਰ ਦਿੰਦੇ ਹਾਂ।
ਹੂੰ।
ਬਹੁਤ ਜ਼ਿਆਦਾ ਪੈਸੇ ਨੂੰ ਵੀ ਤਰਜੀਹ ਨਹੀਂ ਦਿੱਤੀ, ਪਰ ਹਾਂ ਸਾਫ਼ ਸੁਥਰਾ ਜੇ ਖਾਣਾ ਤੇ ਸਾਡਾ ਕਸਟਮਰ ਸਾਡਾ ਹੀ ਆ, ਇੰਨਾ ਸਾਨੂੰ ਪਤਾ।
ਅਕਸਰ ਬਜ਼ੁਰਗ ਕਹਿੰਦੇ ਸੀ ਕਿ ਜੈਸਾ ਅੰਨ ਵੈਸਾ ਮਨ, ਪਰ ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਸਾਡਾ ਖਾਣ ਪੀਣ ਹੈ ਉਹ ਇੰਨਾ ਜ਼ਿਆਦਾ ਉਹਨੂੰ ਕਹਿ ਦਈਏ ਕਿ ਦੂਸ਼ਿਤ ਹੋ ਚੁੱਕਿਆ ਹੈ ਕਿ ਪਚਾਨਵੇਂ ਪਰਸੈਂਟ ਜਿਹੜਾ ਸਾਡਾ ਖਾਣਾ ਪੀਣਾ ਹੈ ਉਹ ਇਦਾਂ ਦਾ ਹੈ ਕਿ ਜਿਹੜਾ ਪਿਓਰ ਨਹੀਂ ਹੈ ਤੇ ਜ਼ਿਆਦਾਤਰ ਬਿਮਾਰੀਆਂ ਦਾ ਕਾਰਨ ਵੀ ਉਹੀ ਬਣ ਰਿਹਾ। ਪਰ ਅੱਜ ਤੁਹਾਨੂੰ ਮਿਲਵਾਵਾਂਗੇ ਇੱਕ ਅਜਿਹੇ ਕਪਲ ਦੇ ਨਾਲ ਜਿਨ੍ਹਾਂ ਨੇ ਖੁਦ ਆਪਣਾ ਜਿਹੜਾ ਇੱਕ food ਬਿਜ਼ਨਸ ਸਟਾਰਟ ਕੀਤਾ, ਕਿਹਨਾਂ ਕਾਰਨਾਂ ਕਰਕੇ ਸਟਾਰਟ ਕਰਨਾ ਪਿਆ, ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਉਹਨਾਂ ਦੇ ਨਾਲ ਤੇ ਕੁਝ ਜਿਹੜੇ ਫੈਕਟਸ ਨੇ ਉਹ ਵੀ ਦੱਸਾਂਗੇ ਤੇ ਅਸਲੀਅਤ ਦੇ ਨਾਲ ਵਾਕਿਫ ਕਰਾਵਾਂਗੇ ਜਿਹੜਾ ਤੁਸੀਂ ਖਾਣਾ ਪੀਣਾ ਖਾਂਦੇ ਹੋ ਉਹਦੇ ਨਾਲ। ਮਿਲਵਾਉਂਦੇ ਹਾਂ ਜੀ, ਸਾਡੇ ਨਾਲ ਮੌਜੂਦ ਨੇ ਗਗਨਦੀਪ ਸਿੰਘ ਜੀ ਤੇ ਨਾਲ ਉਹਨਾਂ ਦੇ ਮਿਸਿਸ ਜਤਿੰਦਰ ਕੌਰ ਜੀ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਵੀਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਜੀ।
ਤੇ ਜਿਵੇਂ ਕਿ ਹੁਣੇ ਗੱਲ ਕੀਤੀ ਆਪਾਂ ਕਿ ਅਕਸਰ ਹੀ ਸਾਡੇ ਬਜ਼ੁਰਗ ਕਹਿੰਦੇ ਸੀਗੇ ਵੀ ਜੈਸਾ ਅੰਨ ਤੈਸਾ ਮਨ, ਵੀ ਜੋ ਅਸੀਂ ਖਾਂਦੇ ਆ, ਜਿੱਦਾਂ ਦਾ ਸਾਡਾ ਖਾਣ ਪੀਣ ਹੁੰਦਾ, ਉੱਦਾਂ ਦਾ ਹੀ ਸਾਡਾ ਜਿਹੜਾ ਅੰਦਰ ਵਿਚਾਰ ਚੱਲਦੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ।
ਪਰ ਅੱਜ ਦੀ ਗੱਲ ਕਰੀਏ ਤਾਂ ਕਿਸੇ ਵੇਲੇ punjab ਨੂੰ ਮੰਨਿਆ ਜਾਂਦਾ ਸੀ ਵੀ ਇੱਥੇ ਨਾ ਬੜਾ ਪਿਓਰ ਖਾਣਾ ਮਿਲਦਾ ਹੈ, ਮਤਲਬ ਸਾਰੀ ਥਾਵਾਂ ਤੋਂ ਕਿਤੋਂ ਵੀ ਇੱਥੇ ਕਦੇ ਮਿਲਾਵਟ ਨਹੀਂ ਹੁੰਦੀ। ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਖਾਣਾ ਪੀਣਾ ਜਿੰਨਾ ਸਾਡਾ ਮਿਲਾਵਟ ਵਾਲਾ ਹੋ ਗਿਆ, ਤੇ ਤੁਹਾਡੇ ਤੋਂ ਇਹੀ ਮੈਂ ਚਾਹੂੰਗਾ ਸਭ ਤੋਂ ਪਹਿਲਾਂ ਕਿ ਤੁਸੀਂ ਆਪਣਾ ਬਿਜ਼ਨਸ ਸਟਾਰਟ ਕੀਤਾ, ਕੀ ਰੀਜ਼ਨ ਸੀ ਤੁਹਾਡਾ ਕਿ ਤੁਸੀਂ ਆਪਣਾ ਸਟਾਰਟ ਕੀਤਾ ਬਾਹਰਲੇ ਨੂੰ ਛੱਡ ਕੇ?
ਹਾਂਜੀ ਹਾਂਜੀ। ਗੱਲ ਇੱਦਾਂ ਸੀ ਜੀ ਵੀ ਜਦੋਂ ਮੇਰੀ ਸਟੂਡੈਂਟ ਲਾਈਫ ਸੀ ਜਿਹੜੀ ਬਾਹਰ, ਜਦੋਂ ਮੈਂ ਬਾਹਰ ਹੁੰਦਾ ਸੀਗਾ, ਅਤੇ ਸਟੂਡੈਂਟ ਲਾਈਫ ਦੇ ਵਿੱਚ pizza ਬਹੁਤ ਵੱਡਾ ਰੋਲ ਪਲੇਅ ਕਰਦਾ। ਅਤੇ ਜਦੋਂ ਤੁਸੀਂ ਮੁਲਕ ਤਾਂ ਛੱਡ ਦਿੰਦੇ ਹੋ, ਪਰ ਕੁਝ ਖਾਣ ਪੀਣ ਵਾਲੀਆਂ ਆਦਤਾਂ ਇਹੋ ਜਿਹੀਆਂ ਤੁਹਾਨੂੰ ਪੈ ਜਾਂਦੀਆਂ ਨੇ ਕਿ ਜਿਹੜੀਆਂ ਫਿਰ ਛੇਤੀ ਛੁੱਟਦੀਆਂ ਨਹੀਂ ਅਤੇ ਤੁਹਾਡੇ ਨਾਲ ਉਹ ਜੁੜ ਜਾਂਦੀਆਂ। ਮੋਸਟਲੀ ਕਿਸੇ ਵੀ ਸਟੂਡੈਂਟ ਦੀ ਲਾਈਫ ਦੇ ਵਿੱਚ ਉਹਦੀ food ਲਾਈਫ ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਭਾਵੇਂ ਉਹ ਇੱਥੇ ਹੋਵੇ, ਇੰਡੀਆ 'ਚ ਹੋਵੇ, ਭਾਵੇਂ ਬਾਹਰ ਹੋਵੇ, ਜਾਂ ਹੋਸਟਲ 'ਚ ਹੋਣ ਬੱਚੇ, ਉਹ ਮੈਸ ਨੂੰ ਮਿਸ ਕਰਦੇ ਆ ਆਪਣੇ ਹੋਸਟਲਾਂ ਦੀ। ਉਸੇ ਤਰੀਕੇ ਫਿਰ ਸਾਨੂੰ pizza ਲਾਈਫ ਥੋੜ੍ਹੀ ਜਿਹੀ ਅਸੀਂ ਮਿਸ ਕਰਦੇ ਸੀ। ਕੁਛ ਇਹ ਸੀਗਾ ਕਿ ਸਾਡਾ ਭੁਜੰਗੀ ਥੋੜ੍ਹਾ ਕਮਜ਼ੋਰ ਸੀ ਅਤੇ ਅਸੀਂ ਉਹਨੂੰ ਸੋਚਿਆ ਕਿ ਇਹਨੂੰ ਗਾਰਲਿਕ ਬਟਰ ਬ੍ਰੈਡ ਖਵਾਉਂਦੇ ਹਾਂ, ਉਹ ਮੇਰੀ ਬੜੀ ਫੇਵਰੇਟ ਸੀ। ਅਤੇ ਡੇਲੀ ਆਪਾਂ ਉਹਨੂੰ ਖਵਾ ਨਹੀਂ ਸਕਦੇ ਸੀ ਵੀ ਡੇਲੀ ਮੈਦਾ ਖਵਾਈਏ ਤਾਂ ਉਹ ਤਾਂ ਉਹਦੀਆਂ ਆਂਤੜੀਆਂ 'ਚ ਜੰਮਣਾ ਅਤੇ ਬੱਚਾ ਛੋਟਾ, ਮੱਖਣ ਤਾਂ ਚੰਗੀ ਚੀਜ਼ ਆ, ਮੱਖਣ ਜਾਊਗਾ ਅੰਦਰ।
ਜੀ ਜੀ
ਉਸ ਚੀਜ਼ ਨੂੰ ਸੋਚ ਕੇ ਮੈਂ ਸੋਚਿਆ ਕਿ ਇਹਨੂੰ ਫਿਰ ਬਾਹਰ ਦਾ ਨਹੀਂ ਖਵਾਉਣਾ ਮੈਂ, ਕੁਛ ਮੈਨੂੰ ਵੀ ਮੈਦਾ ਪਚਦਾ ਨਹੀਂ। ਅਤੇ ਅਸੀਂ ਫਿਰ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਆਟੇ ਵਾਲੀਆਂ ਚੀਜ਼ਾਂ ਬਣਾਉਣ ਲੱਗ ਗਏ ਹੈਲਦੀ। ਅਤੇ ਜਦੋਂ ਆਪਣੇ ਲਈ ਕਰਨ ਲੱਗ ਗਏ, ਫਿਰ ਅਸੀਂ ਸੋਚਿਆ ਕਿ ਹਾਂ ਹੁਣ ਸਾਨੂੰ ਲੋੜ ਆ ਵੀ ਹੋਰਾਂ ਨੂੰ ਵੀ ਆਪਾਂ ਚੰਗੀ ਚੀਜ਼ ਛਕਾਈਏ। ਇਸ ਕਰਕੇ ਆਪਾਂ ਫਿਰ food ਲਾਈਨ ਦੇ ਵਿੱਚ ਐਂਟਰ ਹੋਏ ਤਾਂ ਕਿ ਚੰਗੀ ਚੀਜ਼ ਆਪਾਂ ਇੰਟਰੋਡਿਊਸ ਕਰ ਸਕੀਏ। ਪਰ ਹੁਣ ਦੇ ਮਾਮਲੇ 'ਚ ਮੈਂ ਦੇਖਿਆ ਕਿ ਜਦੋਂ ਦੇ ਇੰਟਰਨੈਸ਼ਨਲ ਬ੍ਰਾਂਡਸ ਇੰਡੀਆ ਵਿੱਚ ਆਏ ਆ, ਇਹ ਜਦੋਂ ਇੰਟਰੋਡਿਊਸ ਹੋਏ ਸੀ ਸਾਡੇ ਟਾਈਮ, ਜਦੋਂ ਅਸੀਂ ਮੈਟ੍ਰਿਕ ਕਰਦੇ ਸੀ, ਦਸਵੀਂ ਕਰਦੇ ਸੀ, ਉਦੋਂ ਇਹ ਬਾਹਰਲੇ ਨੋਰਮਸ ਰਿਚੁਅਲਸ ਦੇ ਨਾਲ ਹੀ ਫੋਲੋ ਕਰਦੇ ਸੀ ਵੀ pizza ਬਾਰਾਂ ਬਾਰਾਂ ਸੌ ਦਾ ਹੀ ਮਿਲਦਾ ਸੀ ਜਾਂ ਛੇ ਸੌ ਦਾ ਮਿਲਦਾ ਸੀ। ਹੁਣ ਪੰਜਾਹ ਪੰਜਾਹ ਰੁਪਏ ਦੇ ਪੀਜ਼ੇ ਮਿਲਦੇ ਆ।
ਜੀ ਬਿਲਕੁਲ।
ਹੁਣ ਛੇ ਸੌ ਅਤੇ ਪੰਜਾਹ ਰੁਪਏ ਦੇ ਵਿੱਚ ਜਿਹੜੀ ਕੋਸਟ ਕਟਿੰਗ ਕੀਤੀ ਆ, ਉਹ ਤੁਹਾਨੂੰ ਬਿਨਾਂ ਜਾਅਲੀ ਚੀਜ਼ ਖਵਾਏ ਹੋ ਨਹੀਂ ਸਕਦੀ। ਬਲਕਿ ਮੈਂ ਕਹੂੰਗਾ ਕਿ ਤੁਹਾਨੂੰ pizza ਪ੍ਰੋਪਰ ਅੱਜ ਕੱਲ੍ਹ ਮਿਲਦਾ ਹੀ ਨਹੀਂ ਕਿਤੋਂ ਵੀ। ਇਹ ਕਹਾਣੀ ਆ ਵੀ ਹੁਣ ਅਸੀਂ ਸੋਚਿਆ ਕਿ ਹਾਂ, ਭੋਜਨ ਜਿਹੜਾ ਨਾ ਮੇਰੇ ਲਈ ਬੜੀ ਪਵਿੱਤਰ ਚੀਜ਼ ਆ। ਮੈਂ ਇਹਨੂੰ ਬਹੁਤ ਪਵਿੱਤਰ ਚੀਜ਼ ਮੰਨਦਾ ਕਿ ਜਦੋਂ ਬੰਦਾ ਜਨਮ ਲੈਂਦਾ, ਪਹਿਲੀ ਚੀਜ਼ ਉਹਨੂੰ ਮੂੰਹ 'ਚ ਰਿਜ਼ਕ ਚਾਹੀਦਾ। ਕੋਈ ਵੀ ਪ੍ਰਾਣੀ, ਕਿਸੇ ਵੀ ਜਾਨਵਰ, ਪੰਛੀ ਦਾ ਬੱਚਾ ਹੋਵੇ, ਕੋਈ ਵੀ ਹੋਵੇ, ਉਹਨੂੰ ਪਹਿਲੋਂ ਜੰਮਦੇ ਸਾਰ ਉਹਦੇ ਮੂੰਹ ਦੇ ਵਿੱਚ ਰਿਜ਼ਕ ਚਾਹੀਦਾ। ਅਤੇ ਪਰਮਾਤਮਾ ਨੇ ਭੋਜਨ ਬਣਾਏ ਇਸ ਲਈ ਆ ਕਿ ਲੋਕੀ ਪਰਮਾਤਮਾ ਨੂੰ ਯਾਦ ਰੱਖ ਸਕਣ। ਆਪਾਂ ਹੁਣ ਵੀ ਭੱਜੇ ਫਿਰਦੇ ਹਾਂ ਸਾਰੇ ਕੰਮਾਂ ਨੂੰ, ਆਪਾਂ ਕਹਿੰਦੇ ਦੋ ਟਾਈਮ ਦੀ ਰੋਟੀ ਖਾਣੀ, ਗੱਲ ਹੋਰ ਕੋਈ ਕਰਦਾ ਹੀ ਨਹੀਂ, ਹੈ ਨਾ।
ਜੀ।
ਅਤੇ ਜਦੋਂ ਇਹ food ਲਾਈਨ ਹੀ ਕਰਪਟ ਹੋਣੀ ਸ਼ੁਰੂ ਹੋ ਗਈ, ਤੇ ਅਸੀਂ ਸੋਚਿਆ ਕਿ ਹੁਣ ਬਾਹਰੋਂ ਖਾਣ ਨੂੰ ਤਾਂ ਕੁਛ ਚੰਗਾ ਮਿਲ ਨਹੀਂ ਰਿਹਾ, ਵੀ ਇਹਨੂੰ ਸੁਧਾਰਨਾ ਵੀ ਆ, ਚੰਗਾ ਤਾਂ ਇੰਟਰੋਡਿਊਸ ਕਰਨਾ ਹੀ ਆ ਆਪਾਂ, ਪਰ ਇਸ ਲਾਈਨ ਨੂੰ ਅਸੀਂ ਸੁਧਾਰਨਾ ਵੀ ਆ।
ਤੇ ਇਸ ਕਰਕੇ ਫਿਰ ਆਪਾਂ ਹੌਲੀ ਹੌਲੀ ਆ ਗਏ ਜੀ ਇਸ ਲਾਈਨ ਦੇ ਵਿੱਚ।
ਅੱਛਾ, ਤੁਸੀਂ ਦੱਸਿਆ ਕਿ ਜਿਵੇਂ ਜਦੋਂ ਤੁਸੀਂ ਸਟਾਰਟਅਪ ਕਰਨਾ ਸੀ, ਤੁਸੀਂ ਬਹੁਤ ਸਾਰੀਆਂ ਆਊਟਲੈਟਸ ਵਿਜ਼ਿਟ ਕੀਤੀਆਂ, ਤੁਸੀਂ ਦੇਖਿਆ ਕਿ ਉਹਨਾਂ ਦੇ ਕਿਚਨ 'ਚ ਕਿਸ ਤਰੀਕੇ ਨਾਲ ਕੰਮ ਚੱਲਦਾ, ਕਿਉਂਕਿ ਤੁਸੀਂ ਇੱਕ ਉੱਦਾਂ ਦਾ ਸੈਟਅਪ ਬਣਾਉਣਾ ਸੀ।
ਹਾਂਜੀ।
ਕੀ ਕੁਝ ਚੀਜ਼ਾਂ ਤੁਹਾਨੂੰ ਪਤਾ ਲੱਗੀਆਂ ਅੰਦਰਲੀਆਂ ਜਿਹੜੀਆਂ ਕਿ ਸਾਹਮਣੇ ਨਹੀਂ ਆਉਂਦੀਆਂ ਛੇਤੀ?
ਜਿਹੜੀਆਂ ਸਾਹਮਣੇ ਹਾਈਜੀਨ, ਸਭ ਤੋਂ ਪਹਿਲੀ ਗੱਲ ਤਾਂ ਸਫਾਈ ਹੈ ਹੀ ਨਹੀਂ। ਅੱਜ ਦਾ ਮੈਂ ਹੁਣ ਮੈਂ ਹੱਥ ਇੱਦਾਂ ਫੇਰ ਲਿਆ ਤੁਹਾਡੇ ਕੋਲ ਇੰਟਰਵਿਊ ਤੇ ਗੱਲ ਕਰਦੇ ਕਰਦੇ, ਇਹ ਆਮ ਚੀਜ਼ ਆ। ਹੁਣ ਜਿਹੜੇ ਵੀ ਕਿਚਨ 'ਚ ਕੰਮ ਕਰਦੇ ਉਹ ਸਿਰ 'ਚ ਖਾਜ ਕਰਦਾ, ਕੋਈ ਐਂ ਖਾਜ ਕਰਦਾ, ਕੋਈ ਕਿਤੇ ਖਾਜ ਕਰਦਾ, ਮੁੜ ਕੇ ਉਹਨੇ ਹੱਥ ਨਹੀਂ ਧੋਣੇ ਹੈਗੇ। ਇਹ ਤਾਂ ਮਤਲਬ ਅਸੀਂ ਜਦੋਂ ਸਾਡੇ ਕੋਲ ਨਵੇਂ ਰਿਕਰੂਟਸ ਆਉਂਦੇ ਆ, ਅਸੀਂ ਉਹਨਾਂ ਨੂੰ ਕਿਚਨ 'ਚ ਇੰਟਰੋਡਿਊਸ ਕਰਦੇ ਆ ਤੇ ਅਸੀਂ ਉਹ ਦੇਖਦੇ ਹਾਂ ਉਹਨਾਂ ਦੀਆਂ ਹਰਕਤਾਂ, ਫਿਰ ਅਸੀਂ ਕਹਿੰਦੇ ਕਿ ਆਹ ਕੰਮ ਨਹੀਂ ਕਰਨਾ। ਜੇ ਤੁਸੀਂ ਕਰ ਲਿਆ ਤੇ ਤੁਹਾਡੇ ਕੋਲ ਵਾਸ਼ ਬੇਸਿਨ ਕੋਲ ਆ, ਹੱਥ ਧੋਣੇ ਆ ਤੇ ਫਿਰ ਖਾਣ ਪੀਣ ਚੀ- ਵਾਲੀ ਚੀਜ਼ ਨੂੰ ਹੱਥ ਲਾਉਣੇ ਆ। ਫਿਰ ਜਿਹੜੇ ਅਸੀਂ ਆਊਟਲੈਟਸ ਤੇ ਦੇਖਦੇ ਸੀ ਵੀ ਖਲਾਰਾ ਥੱਲੇ ਪਾਇਆ ਹੋਇਆ ਬੁਰੀ ਤਰ੍ਹਾਂ ਤੇ ਚੂਹੇ ਭੰਗੜਾ ਪਾ ਰਹੇ ਨੇ। ਮੈਂ ਬਹੁਤ ਵੱਡੀਆਂ ਵੱਡੀਆਂ ਬੇਕਰੀਜ਼ ਦੇਖੀਆਂ ਕਿ ਜਿਨ੍ਹਾਂ ਦੇ ਬਹੁਤ ਤਗੜੇ ਤਗੜੇ ਨਾਮ ਨੇ ਤੇ ਉਹਨਾਂ ਨੇ ਜਿਹੜੀ ਸ਼ਾਰਟਨਿੰਗ ਹੁੰਦੀ ਆ, ਬਟਰ ਸ਼ਾਰਟਨਿੰਗ ਕਹਿੰਦੇ ਉਹਨੂੰ, ਜਾਂ ਕੋਈ ਵੀ ਫੈਟ ਹੁੰਦਾ ਜਾਂ ਕੋਈ ਵੀ ਕੇਕਸ ਬਣਾਉਣ ਲਈ, ਬਿਸਕਿਟਸ ਬਣਾਉਣ ਲਈ ਜਿਹੜੀ ਚੀਜ਼ਾਂ ਤੁਸੀਂ ਇੰਟਰੋਡਿਊਸ ਕਰਨੀਆਂ ਹੁੰਦੀਆਂ, ਉਹ ਥੱਲੇ ਇਦਾਂ ਹੀ ਮਾਰਬਲ ਤੇ ਨੀਚੇ ਭੁੰਜੇ ਰੱਖੀਆਂ ਹੁੰਦੀਆਂ ਨੇ ਤੇ ਆਲੇ ਦੁਆਲੇ ਗਣੇਸ਼ ਜੀ ਦੀਆਂ ਸਵਾਰੀਆਂ ਫਿਰਦੀਆਂ ਹੁੰਦੀਆਂ, ਚੂਹੇ ਮੋਟੇ ਮੋਟੇ। ਤੇ ਉਹ ਦੇਖ ਕੇ ਤਾਂ ਫਿਰ ਸਗੋਂ ਮੇਰਾ ਬੇਟਾ ਵੀ ਉਹ ਗਿਆ ਨਾਲ ਕਿਸੇ ਬੇਕਰੀ ਤੇ, ਮੁੜ ਕੇ ਉਹਨੇ ਹਾਏ ਉਹਦੇ ਮੂੰਹ ਚੋਂ ਇਹੀ ਨਿਕਲਿਆ। ਉਹਨੂੰ ਪੁੱਛ ਲਓ ਚਾਹੇ ਤੁਸੀਂ ਉਹਨੂੰ ਪੁੱਛ ਸਕਦੇ ਹੋ ਵੀ ਉਹ ਕਹਿੰਦਾ ਪਾਪਾ ਮੈਂ ਨਹੀਂ ਮੁੜ ਕੇ ਖਾਣਾ ਇੱਥੋਂ ਬਾਹਰੋਂ। ਤੇ ਮਤਲਬ ਯਕੀਨ ਜਿਹਾ ਨਹੀਂ ਹੈਗਾ ਸਾਨੂੰ ਬਾਹਰਲਾ ਬਹੁਤਾ ਨਾ। ਹਾਂ, ਜਿੱਥੇ ਲੱਗੇ ਕਿ ਸਾਫ਼ ਸੁਥਰਾ ਸਿੰਘ ਬਣਾਉਂਦੇ ਨੇ ਜਾਂ ਆਪਣੇ ਪੰਜਾਬੀ ਭਰਾ ਜਿਹੜੇ ਸਾਫ਼ ਸੁਥਰਾ ਕੰਮ ਕਰਦੇ ਨੇ, ਭਾਵੇਂ ਓਪਨ 'ਚ ਕਰਦੇ ਹੋਣ, ਭਾਵੇਂ ਰੇਹੜੀ 'ਤੇ ਹੀ ਕਰਦੇ ਹੋਣ, ਭਾਵੇਂ ਰਾਜਮਾਂਹ ਚੌਲ ਕਰਦੇ ਹੋਣ, ਸਾਨੂੰ ਜਿੱਥੇ ਯਕੀਨ ਹੋਵੇ ਉੱਥੇ ਅਸੀਂ ਜ਼ਰੂਰ ਛਕ ਲਈਦਾ। ਅਦਰਵਾਈਜ਼ ਜਿਹੜੇ ਫਾਸਟ ਫੂਡਸ ਨੇ ਨਾ ਆਊਟਲੈਟਸ, ਬਹੁਤ ਵੱਡੇ ਨਾਮ ਬਾਹਰਲਿਆਂ ਦੇ ਤਾਂ ਛੱਡੋ, ਅੱਜ ਕੱਲ੍ਹ ਇੱਕ ਇੰਡੀਆ 'ਚ ਵੀ fast food ਚੇਨ ਇਹੋ ਜਿਹੀ ਹੈਗੀ ਆ ਜਿਨ੍ਹਾਂ ਨੇ ਡੋਮੀਨੋਜ਼ ਪੀਜ਼ਾ ਹੱਟ ਨੂੰ ਪਛਾੜ ਦਿੱਤਾ। ਤੇ ਸਾਡਾ ਇੱਕ ਸਟਾਫ ਦਾ ਵਰਕਰ ਜਦੋਂ ਸਾਡੇ ਕੋਲ ਛੱਡ ਕੇ ਕਿਤੇ ਉੱਥੇ ਉਹਨਾਂ ਦੇ ਲੱਗਾ ਤੇ ਉਹਦੀ ਡਿਊਟੀ ਸੀ ਆਟਾ ਗੁੰਨਣ ਦੀ, ਤੇ ਉਹਨੇ ਸਾਨੂੰ ਦੱਸਿਆ ਕਿ ਸ਼ਾਮ ਨੂੰ ਸੱਤ ਵਜੇ ਗਣੇਸ਼ ਜੀ ਦੀਆਂ ਸਵਾਰੀਆਂ ਆ ਜਾਂਦੀਆਂ, ਚੰਗੇ ਚੰਗੇ ਤਗੜੇ ਤਗੜੇ ਆ ਜਾਂਦੇ ਨੇ ਤੇ ਫਿਰ ਆਟੇ ਨੂੰ ਭੋਗ ਲਾ ਕੇ ਜਾਂਦੇ ਆ। ਉਹ ਚੂਹੇ ਵਾਲੇ ਆਟੇ ਵਾਲੇ ਪੀਜ਼ੇ ਅੱਜ ਕੱਲ੍ਹ ਸਾਰੇ ਖਾ ਰਹੇ ਨੇ। ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਖਾਓ ਜਾਂ ਨਾ ਖਾਓ, ਮੈਂ ਸਾਨੂੰ ਉਹਦੇ ਨਾਲ ਨਹੀਂ, ਸਾਡੀ ਤਾਂ ਟਾਈਮਿੰਗ ਹੀ ਬੜੀ ਲਿਮਟਿਡ ਜਿਹੀ ਆ, ਸਾਢੇ ਨੌ ਵਜੇ ਅਸੀਂ ਕਲੋਜ਼ ਕਰ ਦਈਦਾ। ਅਸੀਂ ਅਸੀਂ ਇਹ ਆ ਕਿ ਜਿਹਨੇ ਸਾਫ਼ ਸੁਥਰਾ ਖਾਣਾ ਆਓ ਭਾਈ ਜੀ ਆਇਆਂ ਨੂੰ, ਹਨਾ। ਵੀ ਸਾਨੂੰ ਐ ਨਹੀਂ ਆ ਕਿ ਨੌ ਵਜੇ ਤੋਂ ਬਾਅਦ ਤਾਂ ਲੁਧਿਆਣਾ ਸ਼ਹਿਰ ਖਾਣਾ ਸ਼ੁਰੂ ਕਰਦਾ ਤੇ ਅਸੀਂ ਸਾਢੇ ਨੌ ਵਜੇ ਬੰਦ ਕਰ ਦਿੰਦੇ ਆ।
ਹੂੰ।
ਇਹ ਆ ਕਿ ਸਾਡੀ ਚੀਜ਼ 'ਚ ਕੁਆਲਿਟੀ ਆ, ਪਰ ਅਸੀਂ ਆਪਣਾ ਕੁਝ ਟਾਈਮ ਟੇਬਲ ਇਹੋ ਜਿਹਾ ਬਣਾਇਆ, ਬੱਚਿਆਂ ਦੀ ਸਕੂਲਿੰਗ ਨੂੰ ਟਾਈਮ ਚਾਹੀਦਾ, ਸਵੇਰੇ ਉੱਠ ਕੇ ਪਾਠ ਕਰਨਾ ਹੁੰਦਾ ਉਹਨਾਂ ਨੇ, ਨਿਤਨੇਮ ਕਰਕੇ ਬੱਚੇ ਸਕੂਲ ਜਾਂਦੇ ਆ ਤੇ ਜਲਦੀ ਉੱਠਣਾ ਹੁੰਦਾ, ਸਕੂਲ ਵੀ ਜਲਦੀ ਲੱਗਦਾ। ਇਸ ਲਈ ਆਪਣੀ ਉਸ ਰੂਟੀਨ ਨੂੰ ਕੋਈ ਫਰਕ ਨਾ ਪਵੇ, ਆਪਾਂ ਬਹੁਤ ਜ਼ਿਆਦਾ ਪੈਸੇ ਨੂੰ ਵੀ ਤਰਜੀਹ ਨਹੀਂ ਦਿੱਤੀ, ਪਰ ਹਾਂ ਸਾਫ਼ ਸੁਥਰਾ ਜੇ ਖਾਣਾ ਤੇ ਸਾਡਾ ਕਸਟਮਰ ਸਾਡਾ ਹੀ ਆ, ਇੰਨਾ ਸਾਨੂੰ ਪਤਾ।